ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ Vapari YouTube channel ਤੇ। ਤਰੀਕ ਆ ਜਿਹੜੀ ਉੱਨੀ ਅਪ੍ਰੈਲ ਹੋ ਚੁੱਕੀ ਆ ਤੇ ਆਏ ਆ ਤੂੜੀ ਦੀ ਬੋਲੀ ਤੇ ਕੋਟਕਪੂਰਾ, ਤੇ ਬੋਲੀ ਹੋਣ ਹੋਈ ਸ਼ੁਰੂ ਤੇ ਤਿੰਨ ਵਜੇ ਟਰਾਲੀਆਂ ਆਈਆਂ ਸਾਰੀਆਂ ਅੱਜ ਤੇ ਰੇਟ ਆਪਾਂ ਦੇਖਾਂਗੇ ਕਿੰਨਾ।
ਤੈਨੂੰ ਵੀ ਪਤਾ ਲੱਗ ਗਿਆ। ਅੰਦਰ ਦੀ, ਅੰਦਰ ਦੀ। ਬੋਲੋ ਜੀ ਬੋਲੋ।
ਦੋ ਸੌ ਦੋ ਸੌ।
ਹਾਂਜੀ, ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ। ਬੋਲਾਂਗੇ ਨਾ? ਦੋ ਸੌ ਪੈਂਤੀ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਸੀ ਬਾਹਰ ਦੀ ਤੂੜੀ ਪੁਰਾਣੀ ਤੇ ਦੋ ਸੌ ਪੈਂਤੀ ਤੇ ਨਹੀਂ ਵੇਚਣੀ ਬਾਈ ਨੇ।
ਬਾਬਾ ਜੀ ਰੇਟ ਹੋਇਆ ਸੀਗਾ ਜਿਹੜਾ ਮੇਰੇ ਹਿਸਾਬ ਨਾਲ ਦੋ ਸੌ ਪੈਂਤੀ, ਪਰ ਵੇਚੀ ਨਹੀਂ ਬਾਈ ਨੇ।
ਤੇ
ਦੋ ਸੌ ਹਾਂਜੀ, ਪੱਚੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ, ਪਚਵੰਜਾ, ਬੋਲੇ ਦੋ ਸੌ ਪਚਵੰਜਾ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ? ਤਿੰਨ ਸੌ ਰੁਪਏ ਵੀਰ ਜੀ।
ਲਓ ਜੀ, ਇਹ ਟਰਾਲੀ ਲੱਗੀ ਆ ਤਿੰਨ ਸੌ ਰੁਪਏ ਤੇ ਮਗਰ ਇੱਕ ਹੋਰ ਰਹਿ ਗਈ ਆ ਤੇ ਲਾਸਟ ਟਰਾਲੀ ਆ ਤੇ ਤਿੰਨ ਵਜੇ ਟਰਾਲੀਆਂ ਆਈਆਂ ਸੀ ਅੱਜ। ਬਾਕੀ ਰੇਟ ਤਾਂ ਦੇਖਾਂਗੇ। ਤੇ ਤਿੰਨ ਹੀ ਨਗ ਆਏ ਸੀ, ਪੁਰਾਣੀ ਤੂੜੀ ਸੀਗੀ।
ਦਰਸ਼ਨ ਸਿੰਘ ਕਹਿਣ ਬਾਈ, ਕੀ ਹਾਲ ਚਾਲ ਆ?
ਤੇ ਬਾਕੀ ਹੋਰ ਦੇਖਦੇ ਆ ਵੀ ਰੇਟ ਇਹਦਾ ਕਿੱਥੋਂ ਦੀ ਜਾਂਦਾ।
ਜੋਰਾ ਸਿੰਘ ਭਾਜੀ ਆਪਾਂ ਦੱਸੋ ਬਾਈ,
ਤੇ ਤਿੰਨ ਸੌ ਗ੍ਰਾਮ ਵੀ ਤੂੜੀ ਦਾ ਜਿਹੜਾ ਰੇਟ ਲੰਘ ਗਿਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ
ਜਿਹੜੇ ਵੀਰ ਭਰਾ ਦੇਖੀ ਜਾਂਦੇ ਵੀਡੀਓ, ਕਮੈਂਟ ਕਰਕੇ ਦੱਸ ਦੇਣਗੇ ਕਿ ਬਾਈ ਜਿਹੜਾ ਉਧਰ ਦਾ ਰੇਟ ਜਿਹੜਾ ਹੋਰ ਕੀ ਚੱਲੀ ਜਾਂਦਾ। ਸਰਬਜੀਤ ਸਿੰਘ ਅੰਮ੍ਰਿਤਸਰ ਸ਼ਹਿਰ ਤੋਂ ਬਾਈ, ਕੀ ਹਾਲ ਚਾਲ ਭਰਾ? ਠੀਕ ਲੱਗੇ ਆ ਜਾਓ ਕਰਾ ਦੇ ਜੀ ਗੱਲ।
ਬੂਟ ਜਿਹਾ।
ਨਵੀਂ ਹੈ, ਨਵੀਂ ਪੁਰਾਣੀ ਆ ਬਾਈ। ਬੋਲੋ ਜੀ ਬੋਲੋ।
ਹੈਂ? ਪੁਰਾਣੀ ਹੈਗੀ ਢਾਈ ਸੌ ਰੁਪਿਆ। ਢਾਈ ਸੌ, ਢਾਈ ਸੌ, ਢਾਈ ਸੌ। ਉਧਰ ਬਾਈ ਢਾਈ ਸੌ, ਪਚਵੰਜਾ, ਸੱਠ, ਉਧਰ ਸੱਠ ਨਹੀਂ ਹੈਗੀ। ਬੋਲਣਾ ਪੈਂਹਠ, ਸੱਤਰ, ਛਿਹੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ। ਤਿੰਨ ਸੌ ਰੁਪਈਆ ਬਾਈ ਜੀ।
ਲਓ ਜੀ, ਤੂੜੀ ਇਹ ਲੱਗੀ ਹੈ ਤਿੰਨ ਸੌ ਰੁਪਈਆ ਤੇ ਬਾਕੀ ਵੀ ਤਿੰਨ ਹੀ ਟਰਾਲੀਆਂ ਆਈਆਂ ਸੀਗੀਆਂ ਤੇ ਇਹ ਟਰਾਲੀ ਤਿੰਨ ਸੌ ਰੁਪਈਆ ਲੱਗ ਗਈ ਆ। ਤੇ ਧੰਨਵਾਦ ਵੀ ਸਾਰਿਆਂ ਦਾ।